ਹਾਂਜੀ ਬਈ, ਜਿਹੜੇ ਵੀਰ ਭਾਈ ਆਪਣੇ ਬਾਹਰੋਂ ਸਮਾਨ ਘਰੇ ਪਹੁੰਚਾਉਂਦੇ ਨੇ, ਸਾਡੇ ਵੀ ਘਰੇ ਮਤਲਬ ਐਵੇਂ ਸਮਾਨ ਪਹੁੰਚਾਇਆ ਸੀਗਾ, ਏਸੀ ਪਹੁੰਚਾਇਆ ਸੀ, ਅਤੇ ਠੱਗੀਆਂ ਤੋਂ ਬਚੋ, ਕਿਉਂਕਿ ਸਾਨੂੰ ਮਾਡਲ ਦਿੱਤਾ ਗਿਆ 2025। ਡੱਬੇ ਦੇ ਉੱਤੇ, ਬਾਹਰਲੇ ਬਾਕਸ ਦੇ ਉੱਤੇ ਲਿਖਿਆ ਸੀਗਾ 2025 ਮਾਡਲ ਹੈ, ਪਰ ਨਿਕਲਿਆ 2025। ਹੁਣ ਬੰਦਾ ਕੀ ਕਰੇ, ਕਿੱਧਰ ਨੂੰ ਜਾਵੇ ਬਈ? ਆਪਦਾ ਧਿਆਨ ਨਾਲ ਦੇਖੋ, ਬਾਹਰ ਇਹ ਚਿੱਟ 2025 ਮਾਡਲ ਦੀ ਲੱਗੀ ਹੋਈ ਹੈ, ਮੈਂ ਲਾ ਦੂੰ ਫੋਟੋ ਇੱਥੇ, ਪਰ ਨਿਕਲਿਆ ਕੀ ਵਿੱਚੋਂ? ਮਾਡਲ 29/11/2024 ਦੀ ਮੈਨੂਫੈਕਚਰ ਡੇਟ ਹੈ। ਕਈ ਵਾਰੀ ਚੱਲ ਪੜ੍ਹੇ ਲਿਖਿਆਂ ਨੂੰ ਤਾਂ ਧਿਆਨ ਦੇ ਜਾਂਦਾ, ਕਈ ਵਿਚਾਰੇ ਮਾਪੇ ਹੁੰਦੇ ਨੇ ਇਕੱਲੇ ਘਰੇ, ਬਾਹਰੋਂ ਕੋਈ ਸਮਾਨ ਭੇਜਦਾ ਹੈ ਨਾ, ਨਹੀਂ ਪਤਾ ਲੱਗਦਾ ਕਈ ਵਾਰੀ। ਇਹੋ ਜਿਹੇ ਸਕੈਮ ਤੋਂ ਬਚੋ। ਅਸੀਂ ਅੱਗੇ ਉਹਨਾਂ ਨੂੰ ਫੋਨ ਕਰਿਆ ਹੈਗਾ, ਕੰਪਨੀ ਨੂੰ ਦੱਸਿਆ ਵੀ ਐਂ ਕਰਕੇ ਤੁਸੀਂ ਮਾਡਲ ਗਲਤ ਪਹੁੰਚਾ ਤਾ, ਬਾਹਰੋਂ ਦਾ ਤੁਸੀਂ ਸਟਿੱਕਰ ਲਾ ਤਾ 2025 ਮਾਡਲ ਦਾ, ਅੰਦਰੋਂ ਕੀ ਨਿਕਲਿਆ? 2024 ਵਾਲਾ ਮਾਡਲ। ਇਸ ਕਰਕੇ ਕਿਰਪਾ ਕਰਕੇ ਬਈ ਆਪਦਾ ਸਾਰੇ ਧਿਆਨ ਨਾਲ ਜਿਹੜੀਆਂ ਵੀ ਚੀਜ਼ਾਂ ਬੱਚੇ ਬਾਹਰ ਬੈਠੇ ਇੱਥੇ ਪਹੁੰਚਾਉਂਦੇ ਨੇ, ਆਪਦਾ ਧਿਆਨ ਨਾਲ ਇਨਕੁਆਇਰੀ ਕਰਕੇ ਦੇਖੋ। ਹੁਣ ਉਹ ਲੈ ਕੇ ਜਾਣਗੇ ਵਾਪਸ, ਰਿਪਲੇਸ ਕਰਕੇ ਜਾਣਗੇ ਇਹਨੂੰ। ਬਾਕੀ ਬਈ ਆਪਦਾ ਧਿਆਨ ਰੱਖੋ। ਧੰਨਵਾਦ ਜੀ।